ਇਨਾ ਜੀ ਕਈ ਦਿਨਾਂ ਦੇ ਵਿੱਚ ਤੋਂ ਸਾਨੂੰ ਕੰਪਲੇਂਟਾਂ ਮਿਲ ਰਹੀਆਂ ਸੀਗੀਆਂ ਕਿ ਸਬਜੀ ਮੰਡੀ ਜੋਧੇਵਾਲ ਦੇ ਵਿੱਚ ਤੁਹਾਡੀ ਮੁਲਾਜ਼ਮ ਨੇ ਜਿਹੜੇ ਕੋਈ ਪੈਸਿਆਂ ਦੀ ਸ਼ਿਕਾਇਤ ਆਉਂਦੀ ਸੀ ਉਹ ਉਸ ਦਰਮਿਆਨ ਫਿਰ ਐਸ.ਐਚ.ਓ. ਜੋਧੇਵਾਲ ਨੂੰ ਅਸੀਂ ਕਿਹਾ ਕਿ ਤੁਸੀਂ ਇਹਦਾ ਕਰੋ ਇੰਤਜ਼ਾਮ ਉਹਦੇ ਸਬੰਧੀ ਅਸੀਂ ਪੁਲਿਸ ਪਾਲਟੀ ਪੈਟਰੋਲਿੰਗ ਤੇ ਲਾਈ ਸੀਗੀ ਇਹ ਕੱਲ ਦੀ ਗੱਲ ਹੈ ਕਿ ਸਾਡੀ ਪੁਲਿਸ ਪਾਰਟੀ ਉੱਥੇ ਘੁੰਮ ਰਹੀ ਸੀ ਤੇ ਉਥੋਂ ਸ਼ਿਕਾਇਤ ਮਿਲੀ ਕਿ ਤੁਹਾਡੇ ਮੁਲਾਜ਼ਮ ਜਿਹੜੇ ਪੈਸੇ ਲੈਂਦੇ ਨੇ ਪੁਲਿਸ ਪਾਰਟੀ ਨੂੰ ਇਹ ਬੰਦਾ ਜਿਹੜਾ ਮਿਲ ਗਿਆ ਇਹਨੂੰ ਨਾਮ ਪਤਾ ਪੁੱਛਿਆ ਤੇ ਪੁਲਿਸ ਪਾਰਟੀ ਨੂੰ ਇਹ ਕਹਿੰਦਾ ਕਿ ਮੈਂ ਸੀਆਈਏ ਜਲੰਧਰ ਲੱਗਾ ਕਿਉਂਕਿ ਮੁਲਾਜ਼ਮ ਹੁਣ ਇੱਕ ਦੂਜੇ ਨੂੰ ਸਾਰੇ ਜਾਣਦੇ ਹੀ ਨੇ ਇੱਥੇ ਜਦੋਂ ਇਹ ਬਰੀਕੀ ਨਾਲ ਪੁੱਛਗਿੱਛ ਕੀਤੀ ਤੇ ਇਹਨੇ ਆਈ ਕਾਰਡ ਆਪਣਾ ਦਿਖਾ ਦਿੱਤਾ ਸਬ ਇਨਸਪੈਕਟਰ ਦਾ ਇਹ ਆਈ ਕਾਰਡ ਵੀ ਤੁਹਾਨੂੰ ਦਿਖਾਵਾਂਗੇ ਉਹ ਬਿਲਕੁਲ ਬਿਨਾ ਜਿਹੜਾ ਨਾਂ ਹੀ ਲਿਖਿਆ ਹੋਰ ਕੁਝ ਨਹੀਂ ਹੁੰਤੇ ਹੈਗਾ ਸਿਰਫ ਬਣਿਆ ਹੀ ਆ ਜਦੋਂ ਇਹਦਾ ਨਾਮ ਪਤਾ ਪੁੱਛਿਆ ਤੇ ਇੰਨੇ ਜਿਹੜਾ ਆਪਣਾ ਨਾਮ ਆ ਅਨਮੋਲ ਸਿੱਧੂ son of ਅਮੀਰ ਚੰਦ ਵਾਸੀ ਮਕਾਨ ਨੰਬਰ B2/64 ਸ਼ੌਣੀ ਮੱਲਾ ਲੁਧਿਆਣਾ ਉਮਰ ਕਰੀਬ ਇਹਦੀ 30 ਸਾਲ ਆ ਤੇ ਜਦੋਂ ਇਹਨਾਂ ਨੂੰ ਮੁਲਾਜ਼ਮਾਂ ਨੂੰ ਸ਼ੱਕ ਪਿਆਗਾ ਕਿ ਮੁਲਾਜ਼ਮ ਇਹ ਲੱਗਦਾ ਨਹੀਂ ਆਪਣਾ ਗੱਲਾਂ ਬਹੁਤਾਂ ਤੋਂ ਤੇ ਫਿਰ ਇਹਨੂੰ ਪੁੱਛਿਆ ਵੀ ਤੂੰ ਕਾਹਦੇ ਤੇ ਆ ਇਹਦੀ ਗੱਡੀ ਖੜੀ ਸੀਗੀ ਉੱਥੇ ਅਨੋਵਾ ਗੱਡੀ ਰੱਖੀ ਐਨੇ ਵਾਈਟ ਕਲਰ ਦੀ ਪੀਪੀ07 ਬੀਡਬਲਯੂ 8742 ਰੰਗ ਚਟਾ ਜਦੋਂ ਉਹਦੀ ਗੱਡੀ ਦੀ ਸਰਚ ਕੀਤੀ ਉਦਾਂ ਇਹਨੇ ਲਾਲ ਬੂਟ ਪਾਏ ਸੀਗੇ ਜੇਪ ਵਾਲੇ ਨਾਲ ਜਦੋਂ ਗੱਡੀ ਦੀ ਸਰਚ ਕੀਤੀ ਤੇ ਉਹਦੇ ਵਿੱਚੋਂ ਸਬ ਇੰਸਪੈਕਟਰ ਦੀ ਵਰਦੀ ਟੰਗੀ ਸੀ ਨਾਲ ਇੱਕ ਐਨ ਜੀਓ ਸਟਿਕ ਪਈ ਸੀ ਜਿਹੜੀ ਥਾਣੇਦਾਰਾਂ ਕੋ ਹੁੰਦੀ ਹੈ ਪਰੇਡ ਵਾਲੀ ਸਟਿਕ ਉਹ ਰੱਖੀ ਹੈ ਨਾਲ ਤੇ ਉਹ ਵਿੱਚੋਂ ਮਿਲ ਗਈ ਜਿਸ ਤੇ ਫਿਰ ਪਤਾ ਲੱਗਾ ਕਿ ਇਹੀ ਉਹ ਬੰਦਾ ਹੈ ਜਿਹੜਾ ਮਤਲਬ ਸਾਡੇ ਮੁਲਾਜ਼ਮਾਂ ਨੂੰ ਬਦਨਾਮ ਕਰ ਰਿਹਾ ਇਸ਼ਕਾਇਤਾਂ ਕਾਫੀ ਜਰਤਾਂ ਆਉਂਦੀਆਂ ਸੀ ਹੁਣ ਆਹੀ ਤੇ ਆਪਣੇ ਮੁਲਾਜ਼ਮਾਂ ਨੂੰ ਕਵਾਂਗੇ ਨਾ ਕਿ ਇਹ ਗੱਲਾਂ ਹੁੰਦੀਆਂ ਇਹ ਕਿਉਂਕਿ ਕਦੇ ਵੇਲੇ ਇੱਧਰ ਘੁੰਮਦਾ ਸੀਗਾ ਜਿਹੜੀ ਜਿਵੇਂ ਦਾਣਾ ਮੰਡੀ ਆ ਗਿਆ ਸਬਜ਼ੀ ਮੰਡੀ ਆ ਗਿਆ 4 ਨੰਬਰ ਦੇ ਏਰੀਏ 'ਚ ਕਦੀ ਟੱਬੇ ਦੇ ਏਰੀਏ ਚਲਾ ਗਿਆ ਘੁੰਮ ਘਮਾ ਕੇ ਬੰਦਾ ਇਹ ਕੰਮ ਕਰਦਾ ਸੀ ਜਿਹਦੇ ਸਬੰਧੀ ਅਸੀਂ ਫਿਰ ਮੁਕਦਮਾ ਨੰਬਰ 67 25624 ਅੰਡਰ ਸੈਕਸ਼ਨ 419 420 467 468 471 170 171 आईपीसी थाना जोदेवाल ਲੁਧਿਆਣੇ ਦਰਜ ਕੀਤਾ ਗਿਆ ਤੇ ਬਹੁਤ ਵਧੀਆ ਐਸਐਚਓ ਸਾਹਿਬ ਦੀ ਬੜੀ ਸ਼ਾਬਾਸ਼ ਵਾਲੀ ਗੱਲ ਹੈ ਕਿ ਜਿਹੜਾ ਪੁਲਿਸ ਦੇ ਤਾਂ ਵਾਕਫੀ ਚਿਰ ਤੋਂ ਲੱਗ ਰਿਹਾ ਸੀ ਤੇ ਬੜੀ ਮਿਹਨਤ ਨਾਲ ਇਹਨਾਂ ਦੀ ਪੁਲਿਸ ਪਾਲਟੀ ਨੇ ਤੇ ਇਹਨਾਂ ਦੀਆਂ ਹਦਾਤਾਂ ਤੇ ਇਹ ਬੰਦਾ ਜਿਹੜਾ ਅਸੀਂ ਕਾਬੂ ਕਰ ਲਿਆ ਬਾਕੀ ਇਹਨੂੰ ਅੱਜ ਅਸੀਂ ਪੇਸ਼ ਕੀਤਾ ਸੀਗਾ ਇਹ ਇਹਦਾ ਰਿਮਾਂਡ ਸਾਨੂੰ ਇੱਕ ਦਿਨ ਦਾ ਮਿਲ ਗਿਆ ਪੁਛਗਿਸ਼ੇ ਦੀ ਜਾਰੀ ਹੈ ਬਾਕੀ ਜੋ ਵੀ ਹੋਰ ਗੱਲ ਕੋਈ ਨਵੀਂ ਸਾਹਮਣੇ ਆਏਗੀ ਉਹ ਤੁਹਾਨੂੰ ਜ਼ਰੂਰ ਦੱਸੀ ਜਾਏਗੀ ਜਿਵੇਂ ਕਿਸੇ ਵਰਤੀ ਹੋਇਆ ਕਿੰਨਾ ਸਾ ਲੈ ਕੇ ਇਸ ਤੀਕੋ ਉਹ ਪੁੱਛਾਂਗੇ ਨਾ ਜੀ ਹੁਣ ਉਹ ਇੰਨਾ ਟਾਈਮ ਨਹੀਂ ਹੁਣ ਰਿਮਾਂਡ ਮਿਲਿਆ ਉੱਤੇ ਕਰਦੇ ਆਂਗਾ ਜੋ ਮਜੀਦ ਪੁਛਗਿਸ਼ ਆਏਗੀ ਤੁਹਾਨੂੰ ਜ਼ਰੂਰ ਦੱਸੀ ਜਾਏਗੀ ਸਰ ਇਹ ਫੜਿਆ ਨਹੀਂ ਕਿੰਨੇ ਦਾ ਹਾਂਜੀ ਫੜਿਆ ਨਹੀਂ ਕਿੰਨਾ ਦਾ ਉਹਦੇ ਹਾਂ 10th 10th ਪਾਸ ਆ ਦਸਵੀਂ ਕਲਾਸ ਸਰ ਇਸ ਤੋਂ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਹੈ ਨਹੀਂ ਜੀ ਕੁਛ ਨਹੀਂ ਹੈ ਕੋਈ ਰਿਕਾਰਡ ਸਰ ਕੰਮ ਕੀ ਕਰਦਾ ਪੈਸੇ ਇਹੀ ਕੰਮ ਕਰਦਾ ਇਹੀ ਕੰਮ ਹੀ ਕਰਦਾ ਤੇ ਸਰ ਰਹਿੰਦਾ ਕਿਥੇ ਪ੍ਰੋਪਰ ਜਿਹੜਾ ਐਡਰੈਸ ਹੈ ਉਹ ਕੀ ਰੈਂਦਾ ਹਾਂ ਚੌਣੀ ਮਹੱਲੇ ਰਹਿੰਦਾ ਨੇ ਇਹ ਸਰ ਕਦੋਂ ਹੀ ਲੱਗਿਆ ਆ ਕੁਝ ਮਹੀਨੇ ਤੋਂ ਕਿਹਨੇ ਤੋਂ ਕਿਸ ਦਾ ਰਹਿ ਉਹ ਕੋਈ ਸਾਨੂੰ ਤੇ ਕਹਿੰਦਾ ਵੀ ਹੁਣੇ ਹੀ ਲੱਗਾ ਪਰ ਹੁਣ ਇਹਨੂੰ ਅਸੀਂ ਬਰੀਕੀ ਚ ਪੁੱਛਦੇ ਆ ਨਾ ਸਾਰਾ ਕੁਝ ਤੇ ਸਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਰਸ ਕਿੰਨਾ ਦੀ ਇਹਦੀ ਨਾ ਬੰਦਾ ਆਪਣਾ ਨਹੀਂ ਸਿੰਪਲੀ ਇਹ ব্যাকਗਰਾਉਂਡ ਤੇ ਹਾਂ ਠੀਕ ਫਿਲਹਾਲ ਪਰਚਾ ਕੋਈ ਲੱਭਾ ਨਹੀਂ ਇਹਦੇ ਤੇ ਬਾਕੀ ਇਹਦੀ ਹੁਣ ਬਰੀਕੀ ਨਾਲ ਪੁਸ਼ਕਿਸ਼ ਕਰਦੇ ਆ ਰਿਮਾਂਡ ਮਿਲਿਆ ਸਾਨੂੰ ਜੋ ਵੀ ਕੋਈ ਨਵੀਂ ਗੱਲ ਆਈ ਸਾਹਮਣੇ ਤੁਹਾਨੂੰ ਜ਼ਰੂਰ ਦੱਸੀ ਜਾਏ ਠੀਕ ਠੀਕ ਜੀ ਥੈਂਕ ਯੂ ਸ਼ੁਕਰੀਆ ਥੈਂਕ ਯੂ ਸਰ ਆਇਕਾੜੂ ਜੀ